ਅਕਿਰਤਘਣ ਮੰਦੀ ਹੂ ਮੰਦੇ, ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ। ਧਰਤੀ ਨੂੰ ਪੁੱਛਿਆ ਕਿ ਭਾਈ ਤੈਨੂੰ ਕਿਹੜੀ ਚੀਜ਼ ਭਾਰੀ ਲੱਗਦੀ ਹੈ? ਤੈਨੂੰ ਪਰਬਤ ਭਾਰੇ ਲੱਗਦੇ ਆ, ਪਰਬਤਾਂ ਦਾ ਭਾਰ ਹੈ ਤੇਰੇ ਉੱਤੇ? ਕਹਿੰਦੇ ਨਹੀਂ। ਕਿਤਨੀ ਬਨਸਪਤੀ ਹੈ ਇਸ ਸੰਸਾਰ ਦੇ ਉੱਤੇ, ਧਰਤੀ ਤੈਨੂੰ ਉਹਨਾਂ ਦਾ ਭਾਰ ਹੈ? ਧਰਤੀ ਕਹਿੰਦੀ ਨਹੀਂ। ਕਹਿੰਦੇ ਕਿੰਨੀਆਂ ਇਮਾਰਤਾਂ ਤੇਰੇ ਉੱਤੇ ਬਣੀਆਂ, ਤੈਨੂੰ ਉਹਨਾਂ ਦਾ ਭਾਰ ਹੈ? ਕਹਿੰਦੇ ਨਹੀਂ ਜੀ। ਕਹਿੰਦੇ ਕਿੰਨੇ ਲਿਵਿੰਗ ਥਿੰਗਸ ਨੇ ਤੇਰੇ ਇਸ ਧਰਤੀ ਦੇ ਉੱਤੇ, ਪ੍ਰਾਣਾਧਾਰੀ ਜੀਵ ਨੇ, ਤੈਨੂੰ ਉਹਨਾਂ ਦਾ ਭਾਰ ਹੈ, ਸਮੁੰਦਰਾਂ ਦਾ ਭਾਰ ਹੈ? ਕਹਿੰਦੀ ਨਹੀਂ। ਕਹਿੰਦੇ ਫਿਰ ਕਿਹਦਾ ਭਾਰ ਤੂੰ ਮੰਨਦੀ ਹੈ? ਫਿਰ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਆ, ਕਹਿੰਦੇ ਭਾਰੇ ਭੁਈ, ਭੁਈ ਹੁੰਦੀ ਹੈ ਧਰਤੀ, ਅਕਿਰਤਘਣ ਮੰਦੀ ਹੂ ਮੰਦੇ। ਇਹ ਧਰਤੀ ਦੇ ਉੱਤੇ ਸਭ ਤੋਂ ਵੱਡਾ ਭਾਰ ਅਕਿਰਤਘਣ ਦਾ ਹੈ, ਜਿਹੜਾ ਸੱਚੇ ਸਤਿਗੁਰੂ ਜੀ ਦਾ ਕੀਤਾ ਭੁਲਾ ਦਿੰਦਾ, ਜਿਹੜਾ ਦੂਜੇ ਦਾ ਕੀਤਾ ਭੁਲਾ ਦਿੰਦਾ। ਸੱਚੇ ਸਤਿਗੁਰੂ ਜੀ ਕਹਿੰਦੇ ਆ ਕਿ ਭਾਈ ਸੱਚੇ ਸਤਿਗੁਰੂ ਜੀ ਨੂੰ ਵਿਸਾਰ, ਤਿਸਹਿ ਵਿਸਾਰ ਤਿਸਹਿ ਤਿਆਗੇ ਕਤ ਅਵਰ ਲੁਭਾਵਹਿ। ਐਸੇ ਸੱਚੇ ਸਤਿਗੁਰੂ ਜੀ ਨੂੰ ਤਿਆਰ ਕੇ ਤਿਆਗ ਕੇ ਤੂੰ ਕਿਤੇ ਹੋਰ ਕਿਉਂ ਲੁਭਾਇਮਾਨ ਹੁੰਦਾ ਹੈ? ਤੂੰ ਕਿਉਂ ਨਹੀਂ ਸੱਚੇ ਸਤਿਗੁਰੂ ਜੀ ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ, ਤੈਨੂੰ ਕਿਉਂ ਨਹੀਂ ਸੱਚੇ ਸਤਿਗੁਰੂ ਜੀ ਦੇ ਦਮਾਲੇ ਚੰਗੇ ਲੱਗਦੇ? ਤੈਨੂੰ ਕਿਉਂ ਨਹੀਂ ਸੱਚੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਦਾੜਾ ਚੰਗਾ ਲੱਗਦਾ? ਤੈਨੂੰ ਕਿਉਂ ਨਹੀਂ ਸੱਚੇ ਸਤਿਗੁਰੂ ਜੀ ਦੇ ਚੱਕਰ ਚੰਗੇ ਲੱਗਦੇ? ਤੈਨੂੰ ਕਿਉਂ ਨਹੀਂ ਸੱਚੇ ਸਤਿਗੁਰੂ ਜੀ ਦਾ ਚੋਲਾ ਚੰਗਾ ਲੱਗਦਾ ਪਾਇਆ? ਤੇ ਕਿਉਂ ਨਹੀਂ ਤੂੰ ਸੱਚੇ ਸਤਿਗੁਰੂ ਜੀ ਦੀ ਕਿਰਪਾ ਨੂੰ ਯਾਦ ਕਰਦਾ ਤੇ ਉਹ ਕਿਰਪਾ ਨੂੰ ਤਿਆਗ ਕਰਕੇ ਤੂੰ ਕਿਉਂ ਹੋਰ ਪਾਸੇ ਲੁਭਾਇਮਾਨ ਹੁੰਦਾ ਹੈ? ਤੇ ਸੱਚੇ ਪਾਤਸ਼ਾਹ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ ਤੱਤੀ ਤਵੀ ਤੇ ਖੜਦੇ, ਆਪਣੇ ਸੀਸ ਦੇ ਉੱਤੇ ਤੱਤਾ ਰੇਤਾ ਪਵਾਇਆ, ਉੱਪਰ ਦੀ ਦੇਗ ਅੰਦਰ ਉਬਾਲੇ ਖਾਧੇ, ਸਾਨੂੰ ਧੁਰਾਂ ਕੇ ਗੁਰਬਾਣੀ ਜੀ ਬਖਸ਼ਿਸ਼ ਕੀਤੇ ਪਰਮ ਪੂਜਨੀਕ ਸਤਿਗੁਰੂ ਜੀ ਨੇ। ਐਸੇ ਸੱਚੇ ਸਤਿਗੁਰੂ ਜੀ ਦਾ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਕਿ ਮਨ ਆਠ ਪਹਿਰ ਤਾ ਕਾ ਜਸ ਗਾਵੀਜੈ, ਅੱਠੋਂ ਪਹਿਰ ਐਸੇ ਸੱਚੇ ਸਤ।